ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਸੁੱਖ ਨਾਲ, ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ ਰਹਿ ਰਹੇ ਹੋਣ। ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਵਾਹਿਗੁਰੂ ਜੀ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈਗੀ, ਕਿਉਂਕਿ ਮੈਨੂੰ ਨਾ ਅਕਸਰ ਹਰ ਭੈਣ ਭਰਾ ਪੁੱਛਦੇ ਨੇ ਵੀ ਦੀਦੀ, ਜੋਤ ਕਿਵੇਂ ਲਗਾਉਣੀ ਹੈ? ਜੋਤ ਚਾਹੇ ਹਰ ਇੱਕ ਘਰ ਦੇ ਵਿੱਚ ਨਾ ਛੋਟੀ ਮੋਟੀ ਜਗ੍ਹਾ ਬਣੀ ਹੁੰਦੀ ਹੈ, ਜਿੱਥੇ ਕਿ ਆਪਾਂ ਨੇ ਗੁਟਕਾ ਸਾਹਿਬ ਜਾਂ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਰੱਖੀਆਂ ਹੁੰਦੀਆਂ ਨੇ। ਚਾਹੇ ਹਿੰਦੂ ਧਰਮ ਨਾਲ ਜੁੜੇ ਹੋਏ ਆ, ਚਾਹੇ ਆਪਾਂ ਮੁਸਲਿਮ ਧਰਮ ਨਾਲ ਜੁੜੇ ਆ, ਚਾਹੇ ਸਿੱਖ ਧਰਮ ਨਾਲ, ਚਾਹੇ ਈਸਾਈ, ਕ੍ਰਿਸਚਨ, ਕੋਈ ਵੀ ਆਪਾਂ ਹਨਾ, ਫਿਰ ਵੀ ਆਪਾਂ ਆਪਣੇ ਧਰਮ ਦੇ, ਆਪਣੇ ਗੁਰੂ ਸਾਹਿਬਾਂ ਜੀਆਂ ਦੇ ਆਪਾਂ ਨੇ ਕਿਤੇ ਨਾ ਕਿਤੇ, ਚਾਹੇ ਇਹ ਆਪਣੀ ਹਨਾ ਸਰਧਾ ਲਾ ਲਓ ਤੇ ਇੱਕ ਆਪਣੀ ਜਿਵੇਂ ਹੁੰਦੀ ਕਿ ਵੀ ਅਮੀਰ ਦੀ ਅਮੀਰ ਵਾਲੀ ਹੁੰਦੀ ਹੈ, ਗਰੀਬ ਦੀ ਗਰੀਬ ਵਾਲੀ ਹੁੰਦੀ ਹੈ ਨਾ, ਕਿਤੇ ਨਾ ਕਿਤੇ ਛੋਟੀ ਮੋਟੀ ਜਗ੍ਹਾ ਆਪਾਂ ਨੇ ਜ਼ਰੂਰ ਬਣਾਈ ਹੁੰਦੀ ਹੈ। ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਉਸ ਜਗ੍ਹਾ ਨੂੰ ਨਾ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਕਹਿੰਦੇ ਵੀ ਸਾਨੂੰ ਨਾ, ਅਸੀਂ ਕਦੇ ਕੋਈ ਪਾਪ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ, ਪਰ ਫਿਰ ਵੀ ਸਾਨੂੰ ਇਹ ਦੁੱਖ ਕਿਉਂ ਆ ਰਹੇ ਨੇ? ਆਪਾਂ ਨੂੰ ਇਹ ਦੁੱਖ ਜਾਣੇ ਅਣਜਾਣੇ ਦੇ ਵਿੱਚ ਆ ਰਹੇ ਨੇ। ਕਈ ਦੁੱਖ ਪਾਪ ਇਦਾਂ ਦੇ ਨੇ ਜਿਹੜੇ ਕਿ ਆਪਾਂ ਜਾਣ ਬੁੱਝ ਕੇ ਕਰਦੇ ਹਾਂ, ਕਈ ਇਦਾਂ ਦੇ ਨੇ ਜਿਹੜੇ ਕਿ ਆਪਾਂ ਤੋਂ ਅਣਜਾਣੇ ਦੇ ਵਿੱਚ ਹੁੰਦੇ ਨੇ। ਪਹਿਲਾਂ ਆਪਾਂ ਕਹਿੰਦੇ ਵੀ ਇੰਨੇ ਦੁਖੀ ਕਿਉਂ ਨਹੀਂ ਹੁੰਦੇ ਸੀ, ਬਹੁਤ ਹਨਾ ਘੱਟ ਇਦਾਂ ਸੀਗਾ ਜਿਹੜੇ ਕਿ ਦੁਖੀ ਹੁੰਦੇ ਸੀ। ਅੱਜ ਕੱਲ੍ਹ ਆਪਾਂ ਦੁਖੀ ਕਿਉਂ ਆ? ਅੱਜ ਕੱਲ੍ਹ ਆਪਾਂ ਦੁਖੀ ਹੋਣ ਦਾ ਮੇਨ ਕਾਰਨ ਆਪਾਂ ਕਿ ਗੁਰਬਾਣੀ ਦੀ ਬੇਅਦਬੀ ਬਹੁਤ ਜ਼ਿਆਦਾ ਕਰਨ ਲੱਗ ਗਏ। ਅੱਗੇ ਹੁੰਦਾ ਸੀ ਜੇ ਵਿਆਹ ਦੇ ਕਾਰਡ ਵਗੈਰਾ ਛਪਾਉਂਦੇ ਸੀ, ਉਹਦੇ ਉੱਪਰ ਗੁਰਬਾਣੀ ਨਹੀਂ ਲਿਖੀ ਜਾਂਦੀ ਸੀਗੀ ਹਨਾ, ਬਹੁਤ ਅਦਬ ਹੁੰਦਾ ਸੀਗਾ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਹੁਣ ਗੁਰਦੁਆਰਾ ਸਾਹਿਬ ਕੱਚੇ ਨੇ ਤੇ ਮਨ ਪੱਕੇ ਨੇ, ਤੇ ਕਲਯੁਗ ਦੇ ਵਿੱਚ ਗੁਰਦੁਆਰਾ ਸਾਹਿਬ ਪੱਕੇ ਹੋ ਜਾਣਗੇ ਤੇ ਮਨ ਕੱਚੇ ਹੋ ਜਾਣਗੇ। ਉਹੀ ਚੀਜ਼ਾਂ ਅੱਜ ਕੱਲ੍ਹ ਸਾਹਮਣੇ ਆ ਰਹੀਆਂ ਨੇ। ਕਿਤਾਬਾਂ ਤੇ ਗੁਰਬਾਣੀ ਲਿਖੀ ਜਾਣੀ, ਕਾਰਡਾਂ ਤੇ ਗੁਰਬਾਣੀ ਲਿਖੀ ਜਾਣੀ, ਗੱਡੀਆਂ ਦੇ ਪਿੱਛੇ ਲਿਖਵਾ ਰੱਖੀ ਹੈ, ਇਸ ਦੇ ਨਾਲ ਬਹੁਤ ਜ਼ਿਆਦਾ ਬੇਅਦਬੀ ਤੁਸੀਂ ਕਰ ਰਹੇ ਹੋ, ਜਿਹਦਾ ਖਮਿਆਜਾ ਆਪਾਂ ਨੂੰ ਭੁਗਤਣਾ ਪੈ ਰਿਹਾ, ਪਰ ਆਪਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਲੱਗ ਰਿਹਾ। ਦੇਖੋ, ਪਵਨ ਪੌਣ ਨੂੰ ਦੇ ਨਾਲ, ਸ੍ਰਿਸ਼ਟੀ ਦੇ ਨਾਲ, ਵਾਯੂਮੰਡਲ ਦੇ ਨਾਲ ਤਾਂ ਆਪਾਂ ਬਹੁਤ ਜ਼ਿਆਦਾ ਖਿਲਵਾੜ ਕਰ ਰਹੇ ਹਾਂ, ਜਿਹੜਾ ਕਿ ਆਪਾਂ ਨੂੰ ਦੁੱਖ ਅੱਗੇ ਆ ਕੇ ਭੋਗਣਾ, ਹਜੇ ਤਾਂ ਬਹੁਤ ਘੱਟ ਭੋਗਿਆ। ਜਿਹੜਾ ਕਿ ਆਪਾਂ ਨੇ ਹਰ ਇੱਕ ਜਗ੍ਹਾ ਤੇ ਇਨਸਾਨ ਕਹਿੰਦਾ ਵੀ ਮੈਂ ਆਪਣਾ ਡੇਰਾ ਵਸਾ ਲਾਂ, ਜਾਣਾ ਕੁਛ ਨਹੀਂ ਨਾਲ, ਕੁਛ ਲੈ ਕੇ ਨਹੀਂ ਆਇਆ, ਮਾੜੇ ਕਰਮ ਸੀ ਜਿਹੜੇ, ਚੰਗੇ ਕਰਮ ਸੀ ਉਹੀ ਲੈ ਕੇ ਆਇਆ ਸੀ, ਉਹੀ ਨਾਲ ਜਾਊਗਾ। ਪਰ ਇੱਥੇ ਹੰਭਲਾ ਮਾਰ ਮਾਰ ਕੇ ਐਂ ਕਹਿੰਦਾ ਵੀ ਆਪਦੇ ਤੋਂ ਨੀਵੇਂ ਨੂੰ ਬਸ ਦਬਾ ਕੇ ਰੱਖਾਂ। ਸਭ ਤੋਂ ਮੇਨ ਗੱਲ ਕਿ ਜਿੱਥੇ ਵੀ ਆਪਣੇ ਹੈ ਨਾ ਪੂਜਾ ਘਰ, ਪੂਜਾ ਸਥਾਨ ਬਣਾਇਆ ਹੋਇਆ ਹੈ, ਜਿੱਥੇ ਵੀ ਆਪਾਂ ਪਾਠ ਕਰਦੇ ਹਾਂ, ਜਿੱਥੇ ਵੀ ਆਪਾਂ ਜੋਤ ਲਗਾਉਣੇ ਆ, ਉਸ ਸਥਾਨ ਨੂੰ ਸਭ ਤੋਂ ਪਹਿਲਾਂ ਤਾਂ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਹਫ਼ਤੇ ਬਾਅਦ ਜਾਂ ਹਰ ਰੋਜ਼ ਉਸ ਜਗ੍ਹਾ ਨੂੰ ਸਾਫ਼ ਜ਼ਰੂਰ ਕਰੋ, ਕਿਉਂਕਿ ਪੋਥੀਆਂ ਦੇ ਉੱਪਰ, ਆਪਣੇ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਦੇ ਉੱਪਰ ਧੂੜ ਮਿੱਟੀ ਪੈਂਦੀ ਹੈ, ਉਸ ਦੇ ਨਾਲ ਹਨਾ ਗੁਰੂ ਸਾਹਿਬ ਜੀ ਦਾ ਮਨ ਵੀ ਚਾਹੇ ਠੀਕ ਹੈ, ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਵੀ ਸਾਡੀ ਮੂਰਤੀ ਪੂਜਾ ਕੋਈ ਨਹੀਂ ਕਰੂਗਾ, ਕਿ ਜਿਹੜਾ ਗਿਆਨ ਤੁਸੀਂ ਲੈਣਾ ਹੈ, ਜਿਹੜੀ ਵੀ ਤੁਸੀਂ ਸਿੱਖਿਆ ਲੈਣੀ ਹੈ, ਜਿਹੜਾ ਵੀ ਤੁਹਾਡੇ ਦਿਲ ਦੇ ਵਿੱਚ ਕੋਈ ਦੁਵਿਧਾ ਹੈਗੀ ਤਾਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛ ਸਕਦੇ ਹੋ। ਪਰ ਕਹਿੰਦੇ ਨੇ ਜੇ ਆਪਾਂ ਮੰਨੀ ਜਾਈਏ ਵੀ ਹਾਂ ਮੇਰਾ ਦਾਦਾ ਹੈਗਾ ਸੀ, ਮੇਰਾ ਪਿਓ ਹੈਗਾ ਸੀ, ਅਗਰ ਆਪਾਂ ਉਹਦੀ ਇੱਕ ਕਲਪਨਾ ਹੈ ਵੀ ਇਦਾਂ ਦਾ ਹੀ ਹੁੰਦਾ ਸੀਗਾ, ਹਨਾ, ਤਸਵੀਰਾਂ ਹੁਣ ਜਿਹੜੀਆਂ ਆਪਾਂ ਰੱਖਦੇ ਹਾਂ ਵੀ ਇਦਾਂ ਦੀ ਹੁੰਦਾ ਸੀਗਾ, ਇਹੀ ਆਪਣੀ ਗੁਰੂ ਸਾਹਿਬਾਨ ਜੀ ਦੀ ਆਪਾਂ ਜਿਹੜੀਆਂ ਤਸਵੀਰਾਂ ਲਗਾਈਆਂ ਨੇ, ਨਹੀਂ ਪਤਾ ਕਿਸੇ ਨੂੰ ਵੀ ਹਾਂ ਗੁਰੂ ਸਾਹਿਬ ਜੀ ਕਿਸ ਤਰ੍ਹਾਂ ਦੇ ਸੀ, ਇਹ ਇੱਕ ਸਿਰਫ ਕਲਪਨਾ ਹੈ ਵੀ ਹਾਂ ਇਦਾਂ ਦੇ ਗੁਰੂ ਸਾਹਿਬ ਜੀ ਹੋਣਗੇ ਤੇ ਹਨਾ ਫਿਰ ਆਪਾਂ ਉਹੀ ਚੀਜ਼ ਨੂੰ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਇਹਨਾਂ ਚੀਜ਼ਾਂ ਦੇ ਜ਼ਰੂਰ ਧਿਆਨ ਰੱਖੋ। ਦੂਸਰੀ ਗੱਲ ਜਿਹੜੀ ਕਿ ਆਪਾਂ ਜੋਤ ਲਗਾਉਣੇ ਆ, ਜੋਤ ਦੀ ਦੇਖੋ ਕੋਈ ਦਿਸ਼ਾ ਨਹੀਂ ਹੈਗੀ, ਕੁਛ ਨਹੀਂ ਹੈਗਾ। ਪੁਰਾਣੇ ਸਮੇਂ ਦੇ ਵਿੱਚ ਜੋਤ ਸਿਰਫ ਰੌਸ਼ਨੀ ਵਾਸਤੇ ਲਗਾਈ ਜਾਂਦੀ ਸੀ। ਹੌਲੀ ਹੌਲੀ ਗੁਰੂ ਘਰਾਂ ਦੇ ਵਿੱਚ, ਜਿਵੇਂ ਕਿ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਜਗਣ ਲੱਗੀ ਤੇ ਜੋਤ ਜਗਾਉਣਾ, ਦੀਵਾ ਜਗਾਉਣਾ ਇੱਕ ਪੋਜ਼ਿਟਿਵਿਟੀ ਦਾ ਵੀ ਪ੍ਰਤੀਕ ਹੈ, ਜਿਵੇਂ ਕਿ ਜਿੱਤ ਦਾ ਵੀ ਪ੍ਰਤੀਕ ਹੈ। ਜਿਸ ਘਰ ਦੇ ਵਿੱਚ ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਿਸ ਘਰ ਦੇ ਵਿੱਚ ਦੀਵਾ ਜਲਦਾ ਹੈ ਨਾ, ਉਸ ਘਰ ਦੇ ਵਿੱਚ ਖੁਸ਼ਹਾਲੀ ਹੈ, ਕਿਉਂਕਿ ਬਹੁਤ ਗਰੀਬੀ ਹੁੰਦੀ ਸੀ, ਇੱਕ ਦੀਵਾ ਜਗਾਉਣ ਵਾਸਤੇ ਵੀ ਬਹੁਤ ਘੱਟ ਪੈਸੇ ਹੁੰਦੇ ਸੀਗੇ ਵੀ ਉਹਦੇ ਵਿੱਚ ਵੀ ਤੇਲ ਪਾ ਸਕਣ। ਮੈਂ ਜਦੋਂ ਛੋਟੀ ਸੀ ਮੈਂ ਵੀ ਦੇਖਿਆ ਕਿ ਮਿੱਟੀ ਦੇ ਤੇਲ ਦੇ ਦੀਵੇ ਲਗਾਏ ਜਾਂਦੇ ਸੀ, ਕਿਉਂਕਿ ਉਸ ਟਾਈਮ ਇਨਵਰਟਰ ਵਗੈਰਾ ਬਹੁਤ ਘੱਟ ਹੁੰਦੇ ਸੀ। ਇਨਵਰਟਰ ਤਾਂ 15 ਕੁ ਸਾਲਾਂ ਦੇ ਹਨਾ ਜ਼ਿਆਦਾ ਹੋਏ ਨੇ। ਵੀ ਉਸ ਟਾਈਮ ਜਿਹੜੇ ਜ਼ਿਆਦਾ ਅਮੀਰ ਘਰ ਹੁੰਦੇ ਸੀ ਉਹਨਾਂ ਦੇ ਘਰੇ ਲਾਲਟੈਣਾਂ ਹੁੰਦੀਆਂ ਸੀਗੀਆਂ ਤੇ ਜਾਂ ਜਨਰੇਟਰ ਆ ਗਏ ਸੀਗੇ, ਤੇ ਜਿਹੜੇ ਵਿਚਾਰੇ ਆਪਣੇ ਵਰਗੇ ਹੁੰਦੇ ਸੀ, ਥੋੜੇ ਬਹੁਤੇ ਮੱਧ ਵਰਗੇ ਹੁੰਦੇ ਸੀ, ਗਰੀਬ ਹੁੰਦੇ ਸੀ, ਉਹਨਾਂ ਦੇ ਕਈ ਜਿਹੜੇ ਜ਼ਿਆਦਾ ਵਿਚਾਰੇ ਗਰੀਬ ਹੁੰਦੇ ਸੀ ਉਹਨਾਂ ਦੇ ਘਰ ਦੀਵਾ ਜਗਾਉਣ ਵਾਸਤੇ ਵੀ ਕੁਝ ਨਹੀਂ ਹੁੰਦਾ ਸੀ। ਚਲੋ ਹੌਲੀ ਹੌਲੀ ਹੁਣ ਆਪਾਂ ਜਿਵੇਂ ਕਿ ਜੋਤ ਲਗਾਉਣੇ ਆ, ਸਵੇਰੇ ਲਗਾਉਣੇ ਆ, ਸ਼ਾਮ ਨੂੰ ਲਗਾਉਣੇ ਆ, ਕਈ ਭੈਣ ਭਰਾਵਾ ਕਹਿੰਦੇ ਹੁੰਦੇ ਨੇ, ਕਹਿੰਦੇ ਜੁੜਨਾ ਚਾਹੀਦਾ, ਚਾਹੇ ਕਾਰਨ ਵਿਸ਼ਾ ਕੋਈ ਵੀ ਹੋਵੇ, ਜੁੜੋ। ਸਭ ਤੋਂ ਪਹਿਲਾਂ ਤੁਸੀਂ ਜੋਤ ਲਗਾਉਣੀ ਹੈ ਆਪਣੇ ਮਨ ਦੀ, ਆਪਣੇ ਅੰਦਰੋਂ ਪੋਜ਼ਿਟਿਵਿਟੀ ਲੈ ਕੇ ਆਉਣੀ ਹੈ, ਆਪਣੇ ਅੰਦਰੋਂ ਗੁਰੂ ਸਾਹਿਬ ਜੀ ਦਾ ਵਿਸ਼ਵਾਸ ਪੈਦਾ ਕਰਨਾ ਹੈ, ਆਪਣੇ ਅੰਦਰੋਂ ਖੁਦ ਨੂੰ ਪਿਆਰ ਕਰਨਾ ਹੈ ਤੇ ਸਾਰਿਆਂ ਨੂੰ ਪਿਆਰ ਕਰਨਾ ਹੈ। ਕਿਉਂਕਿ ਜਦੋਂ ਆਪਾਂ ਅੰਦਰੋਂ ਪਵਿੱਤਰ ਹੋਵਾਂਗੇ ਨਾ, ਫੇਰ ਹੀ ਆਪਾਂ ਬਾਹਰ ਪਵਿੱਤਰ ਦਿਖੂਗਾ। ਕਹਿੰਦੇ ਇਨਸਾਨ ਜਿਹੋ ਜਿਹਾ ਅੰਦਰੋਂ ਹੁੰਦਾ ਨਾ, ਉਹਨੂੰ ਬਾਹਰ ਵੀ ਦੁਨੀਆ ਉਸੇ ਤਰੀਕੇ ਦੀ ਦਿਸਦੀ ਹੈ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਕੋਈ ਕਿਸੇ ਨਜ਼ਰੀਏ ਤੋਂ ਦੇਖਦਾ ਤੇ ਕੋਈ ਕਿਸੇ ਨਜ਼ਰੀਏ ਤੋਂ ਦੇਖਦਾ। ਤੁਸੀਂ ਆਪਣੇ ਘਰ ਦੇ ਵਿੱਚ ਜੋ ਦੇਸੀ ਘਿਓ ਦੀ ਜੋਤ ਲਗਾਉਂਦੇ ਹੋ, ਬਹੁਤ ਮੁਬਾਰਕ ਹੈ। ਗੁਰੂ ਸਾਹਿਬ ਜੀ ਦੇ ਇੱਕ ਪਿਆਰ ਦੇ ਸਦਕਾ ਆਪਾਂ ਧੂਫ ਬੱਤੀ ਕਰਦੇ ਤਾਂ ਕਿ ਆਪਣੇ ਘਰ ਦੇ ਵਿੱਚੋਂ ਨੈਗੇਟਿਵਿਟੀ ਜਾਵੇ। ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਜਿਹੜੀ ਜੋਤ ਵਾਲਾ ਬਰਤਨ ਹੁੰਦਾ, ਉਹਨੂੰ ਤੁਸੀਂ 15 ਦਿਨ, ਮਹੀਨੇ ਬਾਅਦ ਸਾਫ਼ ਕਰਨਾ ਹੈ। ਸਾਫ਼ ਕਰਕੇ ਜਿਹੜਾ ਵੀ ਉਹਨਾਂ ਵਾਲਾ ਨਾ, ਜਿਵੇਂ ਕਿ ਆਪਣੇ ਜਿੱਥੇ ਰੱਖਿਆ ਹੋਇਆ ਸਾਰਾ ਕੁਝ, ਪੋਥੀਆਂ ਰੱਖੀਆਂ ਹੋਈਆਂ, ਗੁਰੂ ਸਾਹਿਬ ਦੀ ਤਸਵੀਰ ਰੱਖੀ, ਜਗ੍ਹਾ ਰੱਖੀ ਹੋਈ ਹੈ, ਉਹਨਾਂ ਨੂੰ ਸਾਫ਼ ਕਰਦੇ ਹੋ ਨਾ ਜਦੋਂ ਤੁਸੀਂ, ਤਾਂ ਜਿਹੜਾ ਉਹਨਾਂ ਦਾ ਜਲ ਹੁੰਦਾ ਹੈ ਨਾ, ਉਹਨੂੰ ਵੀ ਤੁਸੀਂ ਕਿਸੇ ਜਗ੍ਹਾ ਤੇ, ਮਤਲਬ ਕਿ ਜਿਵੇਂ ਗਮਲੇ 'ਚ ਪਾਤਾ, ਕਿਸੇ ਪੌਦੇ ਦੇ ਵਿੱਚ ਪਾਤਾ, ਤਾਂ ਇਸ ਤਰੀਕੇ ਨਾਲ ਜ਼ਰੂਰ ਕਰਿਆ ਕਰੋ, ਹਨਾ। ਕਈ ਕਹਿੰਦੇ ਨੇ ਵੀ ਲੈ ਇਹਦੇ ਨਾਲ ਕੀ ਹੁੰਦਾ, ਇਹ ਤਾਂ ਸਾਰੇ ਵਹਿਮ ਨੇ, ਇਹ ਤਾਂ ਟੋਟਕੇ ਨੇ, ਇਹ ਤਾਂ ਇਦਾਂ ਇਦਾਂ ਹੈਗਾ। ਇੱਕ ਵਾਰ ਨਾ ਕਹਿੰਦੇ ਕਿਤੇ ਕਤਲ ਹੋ ਗਿਆ ਸੀ। ਜਿਹੜੇ ਪੌਦੇ ਨੇ ਨਾ, ਇਹਨਾਂ ਦੇ ਵਿੱਚ ਵੀ ਇੰਨੀ ਜ਼ਿਆਦਾ ਪਿਆਰ ਭਾਲਦੇ, ਇੰਨੀ ਜ਼ਿਆਦਾ ਹੈ, ਕਿਉਂਕਿ ਪ੍ਰਜਨਨ ਕਿਰਿਆ ਇਹਨਾਂ ਦੇ ਵਿੱਚ ਵੀ ਹੈਗੀ ਹੈ, ਜਾਨ ਇਹਨਾਂ ਦੇ ਵਿੱਚ ਵੀ ਹੈਗੀ ਹੈ ਨਾ। ਇੱਕ ਵਾਰ ਕਹਿੰਦੇ ਇੱਕ ਕਮਰੇ ਦੇ ਵਿੱਚ ਕਿਤੇ ਕਤਲ ਹੋ ਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਕਿਵੇਂ ਕਤਲ ਹੋਇਆ। ਉੱਥੇ ਇੱਕ ਪੌਦਾ ਪਿਆ ਸੀਗਾ, ਕਿਉਂਕਿ ਜਿਹੜੇ ਜ਼ਿਆਦਾ ਜਾਣਕਾਰ ਹੁੰਦੇ ਨੇ, ਜਿਨ੍ਹਾਂ ਨੂੰ ਪਤਾ ਹੈ ਵੀ ਹਾਂ, ਪੌਦੇ ਵੀ ਕਹਿੰਦੇ ਇੱਕ ਗਵਾਹੀ ਦਿੰਦੇ ਆ। ਜਦੋਂ ਕਹਿੰਦੇ ਸਾਰਿਆਂ ਨੂੰ ਵਾਰੀ-ਵਾਰੀ, ਜਿਨ੍ਹਾਂ ਤੇ ਸ਼ੱਕ ਸੀਗਾ, ਉਹਨਾਂ ਨੂੰ ਵਾਰੀ-ਵਾਰੀ ਕਮਰੇ ਦੇ ਵਿੱਚ ਬੁਲਾਇਆ ਗਿਆ ਤੇ ਉਹ ਪੌਦੇ ਤੇ ਇੰਨੀ ਬਰੀਕੀ ਨਾਲ ਨਜ਼ਰ ਰੱਖੀ ਗਈ ਵੀ ਦੇਖਾਂਗੇ ਵੀ ਜਦੋਂ ਉਹ ਇਨਸਾਨ ਅੰਦਰ ਆਏਗਾ ਜਿਹਨੇ ਇਹ ਕੀਤਾ ਕੰਮ, ਤਾਂ ਇਹ ਪੌਦਾ ਕੋਈ ਨਾ ਕੋਈ ਹਰਕਤ ਜ਼ਰੂਰ ਕਰੇਗਾ। ਜਦੋਂ ਕਹਿੰਦੇ ਉਹ ਇਨਸਾਨ ਅੰਦਰ ਆਇਆ ਤਾਂ ਉਹ ਪੌਦਾ ਥੋੜਾ ਜਿਹਾ ਹੱਲਿਆ। ਤੇ ਜਿਨ੍ਹਾਂ ਦੇ ਕਹਿੰਦੇ ਸੋਚ ਐਡੀ ਹੁੰਦੀ ਹੈ ਸਾਇੰਟਿਸਟਾਂ ਵਾਂਗੂ ਹਨਾ, ਜਿਨ੍ਹਾਂ ਨੇ ਕਿ ਬਰੀਕੀ ਦੇ ਨਾਲ ਦੇਖਣਾ ਸੀ, ਉਸ ਚੀਜ਼ ਨੂੰ ਦੇਖ ਰਹੇ ਸੀਗੇ ਵੀ ਹਾਂ, ਇਹ ਕਿਸ ਚੀਜ਼ ਨੇ, ਕਿਹਨੇ ਕਤਲ ਕੀਤਾ, ਤਾਂ ਉਹਨਾਂ ਨੂੰ ਸ਼ੱਕ ਹੋਇਆ ਉਸ ਤੇ ਵੀ ਹਾਂ, ਪੌਦਿਆਂ ਨੇ ਇਦਾਂ ਇਦਾਂ ਹੋਇਆ ਇਹ ਗੱਲਬਾਤ। ਤੇ ਜਦੋਂ ਬਾਅਦ ਦੇ ਵਿੱਚ ਉਸ ਇਨਸਾਨ ਤੋਂ ਪੁੱਛਿਆ ਗਿਆ ਤਾਂ ਉਹ ਮੰਨ ਗਿਆ। ਇਹ ਮੇਰੇ ਨਾਲ ਖੁਦ ਨਾਲ ਵੀ ਹੱਡ ਬੀਤੀ ਹੋਈ ਹੈ। ਸਾਡੇ ਨਾਲ ਇੱਕ ਕਿੰਨੂ ਦਾ ਬੂਟਾ ਹੈਗਾ ਬਾਹਰ, ਤੇ ਮੇਰੇ ਹਸਬੈਂਡ ਜੀ ਇੱਕ ਵਾਰ ਨਾ ਉਹਦੇ ਨੀਚੇ ਖੜੇ ਸੀ। ਉਹਨੂੰ 3-4 ਸਾਲ ਹੋ ਗਏ ਸੀ, ਆਪਣੇ ਆਪ ਹੀ ਉੱਗਿਆ ਹੋਇਆ। ਤੇ ਮੈਨੂੰ ਕਹਿੰਦੇ ਵੀ ਇਹ ਨਾ ਮਤਲਬ ਕਿ ਵੀ ਰਸਤੇ ਦੇ ਵਿੱਚ ਹੈਗਾ, ਵੀ ਆਪਾਂ ਇਹਨੂੰ ਪੱਟ ਦਿੰਨੇ ਆ, ਵੀ ਇਹ ਤੇ ਕੁਝ ਲੱਗਦਾ ਤਾਂ ਹੈ ਨਹੀਂ। ਮੈਨੂੰ ਨਾ ਸ਼ੁਰੂ ਤੋਂ ਹੀ ਨੇਚਰ ਨਾਲ ਬਹੁਤ ਪਿਆਰ ਹੈਗਾ ਤੇ ਮੈਨੂੰ ਬੜਾ ਦੁੱਖ ਹੁੰਦਾ ਵੀ ਜੇ ਕੋਈ ਸਾਡੇ ਘਰ ਦੇ ਵਿੱਚ ਨਾ ਕੋਈ ਵੀ ਬੂਟੇ ਨੂੰ, ਕਿਸੇ ਨੂੰ ਵੀ ਡਾਹਣੀ ਨੂੰ, ਕਿਸੇ ਪੇੜ ਨੂੰ ਨਾ ਕੋਈ ਕੱਟਦਾ ਜਾਂ ਕੁਝ ਵੀ ਇਦਾਂ ਕਰਦਾ। ਮੈਂ ਤੁਹਾਨੂੰ ਕਿਤੇ ਦਿਖਾਉਂਗੀ, ਮੇਰੀ ਬਗੀਚੀ ਦੇ ਵਿੱਚ ਹਰ ਇੱਕ ਚੀਜ਼ ਦਾ ਫਲ ਲੱਗਿਆ ਹੋਇਆ, ਬੂਟਾ ਲੱਗਿਆ ਹੋਇਆ ਫਲਾਂ ਦਾ। ਤੇ ਮੈਂ ਆਖਿਆ ਵੀ ਨਹੀਂ ਜੀ, ਹਨਾ, ਵੀ ਤੁਸੀਂ ਇਹਨੂੰ ਨਾ ਪੱਟੋ, ਵੀ ਤੁਸੀਂ ਇਸ ਵਾਰ ਦੇਖ ਲਓ ਇਹਨੂੰ, ਵੀ ਕੀ ਪਤਾ ਹਨਾ ਇਹ ਤੇ ਫਲ ਲੱਗੀ ਜਾਵੇ। ਤੁਸੀਂ ਯਕੀਨ ਮੰਨਿਓ, ਉਸੇ ਸਾਲ ਉਹ ਤੇ ਇੰਨਾ ਫਲ ਲੱਗਿਆ ਤੇ ਅਸੀਂ ਬਾਅਦ ਦੇ ਵਿੱਚ ਬੜਾ ਹੱਸੇ। ਉਹ ਕਿੰਨੂਆਂ ਨਾਲ ਨਾ ਭਰ ਗਿਆ, ਲਟਕ ਗਿਆ ਉਹ, ਇੰਨੇ ਕਿੰਨੂ ਲੱਗੇ ਕਿ ਅਸੀਂ ਤੋੜ ਤੋੜ ਵੀ ਥੱਕ ਗਏ ਤੋਂ। ਤੇ ਮੈਂ ਤੇ ਮੇਰੇ ਹਸਬੈਂਡ ਜੀ ਕਈ ਵਾਰੀ ਹੱਸਣ ਲੱਗ ਜਾਂਦੇ ਖੜੇ ਖੜੇ। ਅਸੀਂ ਕਹਿੰਦੇ ਵੀ ਪਤਾ ਨਹੀਂ ਇਹਨੂੰ ਸੁਣ ਗਿਆ ਹਨਾ, ਵੀ ਮੈਨੂੰ ਪੱਟ ਦੇਣਗੇ, ਵੀ ਮੈਂ ਹੁਣ ਐਤਕੀ ਇਹਨਾਂ ਨੂੰ ਫਲ ਦੇ ਦਾਂ। ਵੀ ਉਹੀ ਚੀਜ਼ ਹੈਗੀ, ਤੁਸੀਂ ਨਿਤਨੇਮ ਕਰਨਾ ਹੈ, ਪਾਠ ਕਰਨਾ ਹੈ, ਪੂਜਾ ਕਰਨੀ ਹੈ, ਜੋਤ ਲਗਾਉਣੀ ਹੈ, ਧੂਫ ਲਗਾਉਣੀ ਹੈ, ਬਸ ਵਾਹਿਗੁਰੂ ਜੀ ਦਾ ਸਿਮਰਨ ਕਰੋ। ਕਹਿੰਦੇ ਫਲ ਦੇਣਾ ਉਹਦੀ ਮਰਜ਼ੀ ਹੈ। ਗੀਤਾ ਦੇ ਵਿੱਚ, ਰਮਾਇਣ ਦੇ ਵਿੱਚ ਤੁਸੀਂ ਬਹੁਤ ਸ਼ਲੋਕ ਲਿਖੇ ਹੋਏ ਪੜ੍ਹੇ ਹੋਣਗੇ, ਹਰ ਇੱਕ ਜਗ੍ਹਾ ਤੇ ਸਕੂਲਾਂ ਦੇ ਵਿੱਚ ਵੀ ਲਿਖੇ ਹੋਏ ਨੇ। ਕਹਿੰਦੇ ਕਰਮ ਕਰੀ ਜਾ, ਫਲ ਦੀ ਇੱਛਾ ਨਾ ਰੱਖ, ਫਲ ਵਾਹਿਗੁਰੂ ਜੀ ਨੇ ਤੁਹਾਨੂੰ ਦੇ ਹੀ ਦੇਣਾ ਜਦੋਂ ਦੇਣਾ। ਜੋ ਵਿਸ਼ਵਾਸ ਰੱਖੋਗੇ, ਸਬਰ ਕਰੋਗੇ, ਤਾਂ ਵਾਹਿਗੁਰੂ ਜੀ ਤੁਹਾਡੇ ਸਬਰ ਨੂੰ, ਵਿਸ਼ਵਾਸ ਨੂੰ ਜ਼ਰੂਰ ਫਲ ਲਾਉਂਦੇ ਨੇ। ਠੀਕ ਹੈ, ਕਈ ਮਨ ਡੋਲ ਜਾਂਦੇ ਨੇ, ਕਈ ਭੈਣ ਭਰਾ ਇੰਨੇ ਦੁੱਖ 'ਚ ਵੀ ਆ ਜਾਂਦੇ ਨੇ, ਕਹਿੰਦੇ ਨੇ ਵੀ ਰੱਬ ਨਹੀਂ ਹੈਗਾ, ਕਿਉਂਕਿ ਜਦੋਂ ਆਪਣੇ ਤੇ ਦੁੱਖ ਆਉਂਦਾ ਨਾ, ਉਦੋਂ ਆਪਾਂ ਨੂੰ ਸੁਭਾਵਿਕ ਹੈ ਡੋਲਣਾ। ਤਾਂ ਤੁਸੀਂ ਉਸ ਟਾਈਮ ਜਦੋਂ ਤੁਹਾਡੇ ਤੇ ਦੁੱਖ ਜ਼ਿਆਦਾ ਹੋਣ ਨਾ, ਉਦੋਂ ਜ਼ਿਆਦਾ ਪੁਕਾਰ ਕਰੋ।
ਫਿਰ ਦੇਖਿਓ ਵਾਹਿਗੁਰੂ ਜੀ ਤੁਹਾਡੀ ਕਿਵੇਂ ਸੁਣਦੇ ਨੇ। ਕਹਿੰਦੇ ਬਬੀਹੇ ਵਾਂਗੂ ਪੁਕਾਰਾਂ ਕਰ। ਬਬੀਹਾ ਜਿਹੜਾ ਹੈ ਨਾ, ਪਾਣੀ ਦੇ ਵਿੱਚ ਰਹਿ ਕੇ ਵੀ ਸਵਾਤੀ ਬੂੰਦ ਨੂੰ ਤਰਸਦਾ, ਕਿਉਂਕਿ ਉਹ ਸਵਾਤੀ ਬੂੰਦ ਜਦੋਂ ਉਹਦੇ ਮੂੰਹ 'ਚ ਪੈਂਦੀ ਹੈ ਤਾਂ ਉਹ ਮੋਤੀ ਬਣਦੀ ਹੈ। ਕਹਿੰਦੇ ਉਹਦੇ ਵਾਂਗੂ ਪੁਕਾਰ, ਬਿਰਹੋਂ ਦੇ ਵਾਂਗੂ, ਜਿਵੇਂ ਕਿ ਇੱਕ ਆਪਾਂ ਕਹਿੰਦੇ ਵੀ ਕਿਸੇ ਨੂੰ ਆਪਾਂ ਪਿਆਰ ਕਰਦੇ ਆ ਨਾ, ਆਪਣੇ ਤੋਂ ਵਿਛੜ ਜਾਂਦਾ ਜਦੋਂ ਉਹ, ਫਿਰ ਜਿਹੜੇ ਉਦੋਂ ਤੜਫ ਹੁੰਦੀ ਹੈ ਨਾ, ਉਹ ਤੜਫ ਮਹਿਸੂਸ ਕਰ, ਫਿਰ ਦੇਖੀਂ ਤੈਨੂੰ ਵਾਹਿਗੁਰੂ ਜੀ ਕਿਵੇਂ ਮਿਲਦੇ ਨੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਸਭ ਤੋਂ ਪਹਿਲਾਂ ਮੇਰਾ ਮੇਨ ਕਹਿਣ ਦਾ ਭਾਵ ਹੈ ਕਿ ਜੋਤ ਲਗਾਉਣੀ ਕੋਈ ਮਾੜੀ ਗੱਲ ਨਹੀਂ, ਪਰ ਸਿਰਫ ਇਕੱਲੀ ਜੋਤ ਨਾਲ ਜੁੜਨਾ ਵੀ ਚੰਗੀ ਗੱਲ ਨਹੀਂ। ਤੁਸੀਂ ਆਪਣੇ ਜਿਹੜੇ ਗੁਰੂ ਸਾਹਿਬ ਜੀ ਨੇ, ਜਿਨ੍ਹਾਂ ਨੇ ਤੁਹਾਨੂੰ ਗੁਰਬਾਣੀ ਦਿੱਤੀ ਹੈ, ਉਸ ਨਾਲ ਜੁੜੋ, ਕਿਉਂਕਿ ਤੁਹਾਨੂੰ ਹਾਸਿਲ ਉੱਥੋਂ ਹੋਣਾ ਹੈ। ਜੋ ਤੁਸੀਂ ਮੰਗੋਗੇ ਉਹੀ ਤੁਹਾਨੂੰ ਹਾਸਿਲ ਹੋਣਾ ਹੈ। ਇਹ ਨਹੀਂ ਹੈਗਾ ਵੀ ਤੁਹਾਨੂੰ ਕੁਝ ਹਾਸਿਲ ਨਹੀਂ ਹੋਣਾ। ਤੁਸੀਂ ਝੋਲੀ ਅੱਡ ਕੇ ਮੰਗਿਓ ਤਾਂ ਸਹੀ, ਫਿਰ ਦੇਖਿਓ ਵਾਹਿਗੁਰੂ ਜੀ ਤੁਹਾਨੂੰ ਕਿਵੇਂ ਝੋਲੀਆਂ ਭਰਦੇ ਨੇ। ਮੈਨੂੰ ਤਾਂ ਇਹ ਬਹੁਤ ਵਿਸ਼ਵਾਸ ਹੈ, ਤੁਸੀਂ ਜਿੱਦਣ ਵਿਸ਼ਵਾਸ ਕਰ ਲਿਆ ਤਾਂ ਵਾਹਿਗੁਰੂ ਜੀ ਤੁਹਾਨੂੰ ਵੀ ਤਾਰ ਦੇਣਗੇ, ਤੁਹਾਨੂੰ ਪੁੱਛਣਾ ਨਹੀਂ ਪਵੇਗਾ ਵੀ ਇਹ ਕਿਵੇਂ, ਅਸੀਂ ਕੀ ਕਰੀਏ।